ਅੱਜ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਹਾਂ, ਕੇਰਲਾ ਦਾ ਇੱਕ ਜ਼ਿਲ੍ਹਾ ਅਲਾਪੁਜ਼ਾ, ਉੱਥੇ ਇੱਕ ਜਗ੍ਹਾ ਮੰਨਾਰ, ਕਾਫੀ ਖੂਬਸੂਰਤ ਜਗ੍ਹਾ। ਉੱਥੇ ਦੋ ਪਰਿਵਾਰ ਰਹਿੰਦੇ ਸੀ, ਅੱਡ-ਅੱਡ ਜਾਤ, ਅੱਡ-ਅੱਡ ਧਰਮ, ਸਾਰਾ ਹਿਸਾਬ ਕਿਤਾਬ ਉਹਨਾਂ ਦਾ ਅੱਡ-ਅੱਡ। ਪਰ ਇੱਕ ਪਰਿਵਾਰ ਦੇ ਵਿੱਚ ਇੱਕ ਲੜਕਾ ਸੀ ਅਨਿਲ ਕੁਮਾਰ ਤੇ ਇੱਕ ਲੜਕੀ ਸੀ ਦੂਜੇ ਪਰਿਵਾਰ ਦੇ ਵਿੱਚ ਜਿਹਦਾ ਨਾਮ ਸੀ ਕਲਾ। ਇਹ ਦੋਨੋਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਪਿਆਰ ਕਰਦੇ ਨੇ। ਜਦੋਂ ਪਰਿਵਾਰਾਂ ਨੂੰ ਪਤਾ ਲੱਗਦਾ ਤਾਂ ਇਸ ਚੀਜ਼ ਦਾ ਵਿਰੋਧ ਕੀਤਾ ਜਾਂਦਾ ਵੀ ਇੱਕ ਅੱਡ ਜਾਤ ਤੇ ਅੱਡ ਧਰਮ ਦੇ ਲੜਕੇ ਦੇ ਨਾਲ ਸਾਡੀ ਲੜਕੀ ਦਾ ਵਿਆਹ ਨਹੀਂ ਹੋ ਸਕਦਾ, ਉਹਦੇ ਨਾਲ ਪਿਆਰ ਨਹੀਂ ਹੋ ਸਕਦਾ। ਦੂਜੇ ਪਾਸੇ ਲੜਕੇ ਪਰਿਵਾਰ ਵੱਲੋਂ ਵੀ ਵਿਰੋਧ ਕੀਤਾ ਜਾਂਦਾ। ਦੋਨਾਂ ਪਰਿਵਾਰਾਂ ਤੇ ਸਮਾਜ ਦੇ ਵਿਰੋਧ ਦੇ ਬਾਵਜੂਦ ਇਹ ਦੋਨੋਂ ਜਣੇ ਆਪਸ ਦੇ ਵਿੱਚ ਦੋ ਹਜ਼ਾਰ ਸੱਤ ਦੇ ਵਿੱਚ ਕੋਰਟ ਮੈਰਿਜ ਕਰਵਾ ਲੈਂਦੇ ਨੇ। ਕੋਰਟ ਮੈਰਿਜ ਕਰਵਾਉਣ ਤੋਂ ਬਾਅਦ ਇਹ ਦੋਨੋਂ ਜਣੇ ਅੱਡ ਘਰ ਲੈ ਕੇ ਉੱਥੇ ਰਹਿਣਾ ਸ਼ੁਰੂ ਕਰਦੇ ਨੇ। ਹੁਣ ਲੜਕੀ ਦੇ ਪਰਿਵਾਰ ਨੂੰ ਜਦੋਂ ਪਤਾ ਲੱਗਦਾ ਤੇ ਉਹ ਆਪਣੀ ਲੜਕੀ ਦੇ ਨਾਲੋਂ ਸਾਰੇ ਰਿਸ਼ਤੇ ਨਾਤੇ ਖਤਮ ਕਰ ਲੈਂਦਾ ਵੀ ਅੱਜ ਤੋਂ ਬਾਅਦ ਤੇਰਾ ਸਾਡੇ ਨਾਲ ਕੋਈ ਰਿਸ਼ਤਾ, ਕੋਈ ਨਾਤਾ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਸਾਡੇ ਵਾਸਤੇ ਤੂੰ ਮਰ ਗਈ। ਦੂਜੇ ਪਾਸੇ ਲੜਕੇ ਦਾ ਪਰਿਵਾਰ ਵੀ ਕਾਫੀ ਹੱਦ ਤੱਕ ਨਾਰਾਜ਼ ਹੁੰਦਾ, ਪਰ ਫਿਰ ਵੀ ਉਹਦੇ ਨਾਲ ਉਹਦਾ ਹਿਸਾਬ ਕਿਤਾਬ ਥੋੜਾ ਜਿਹਾ ਬੋਲ ਚਾਲ ਉਹਨਾਂ ਦਾ ਹੋ ਜਾਂਦਾ ਆਪਸ ਦੇ ਵਿੱਚ, ਪਰ ਲੜਕਾ ਲੜਕੀ ਦੋਨੋਂ ਅੱਡ ਘਰ ਦੇ ਵਿੱਚ ਰਹਿੰਦੇ ਹੁੰਦੇ ਨੇ। ਇਹ ਸਾਰਾ ਕੁਝ ਇਸੇ ਤਰੀਕੇ ਅੱਗੇ ਚੱਲਦਾ, ਜ਼ਿੰਦਗੀ ਦੀ ਜਿਹੜੀ ਰਫ਼ਤਾਰ ਹੁੰਦੀ ਹੈ ਉਸੇ ਤਰੀਕੇ ਚੱਲਦੀ ਰਹਿੰਦੀ ਹੈ। ਇਹਨਾਂ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ, ਜਿਹੜਾ ਅਨਿਲ ਕੁਮਾਰ ਹੁੰਦਾ, ਉਹ ਕੇਰਲਾ ਦੇ ਵਿੱਚ ਬਿਜ਼ਨਸ ਵੀ ਕਰਦਾ ਸੀ ਆਪਣਾ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਉਹਦਾ ਆਉਣਾ ਜਾਣਾ ਸੀ। ਸਾਊਥ ਅਫਰੀਕਾ ਜਾ ਕੇ ਉੱਥੇ ਵੀ ਉਹ ਰਹਿੰਦਾ, ਉੱਥੇ ਵੀ ਕੰਮ ਕਰਦਾ ਤੇ ਇੱਥੇ ਵੀ ਬਿਜ਼ਨਸ ਦੇ ਵਿੱਚ ਉਹ ਆਪਣੇ ਹੱਥ ਪੈਰ ਅਜਮਾਉਂਦਾ ਰਹਿੰਦਾ। ਲੜਕਾ ਹੋਣ ਤੋਂ ਬਾਅਦ ਇਹਨਾਂ ਦੇ ਆਪਸੀ ਰਿਸ਼ਤੇ ਦੇ ਵਿੱਚ ਖਟਾਸ ਹੋਣੀ ਸ਼ੁਰੂ ਹੁੰਦੀ ਹੈ। ਖਟਾਸ ਦਾ ਕਾਰਨ ਹੁੰਦਾ, ਅਨਿਲ ਕੁਮਾਰ ਨੂੰ ਸ਼ੱਕ ਹੁੰਦਾ ਵੀ ਜਿਹੜੀ ਉਹਦੀ ਪਤਨੀ ਕਲਾ ਹੈ ਉਹਦਾ ਕਿਸੇ ਹੋਰ ਦੇ ਨਾਲ ਅਫੇਅਰ ਹੈ, ਹੋਰ ਦੇ ਨਾਲ ਮੇਲ ਜੋਲ ਹੈ, ਪਰ ਉਹਦੇ ਕੋਲ ਕੋਈ ਇਸ ਗੱਲ ਦਾ ਸਬੂਤ ਨਹੀਂ ਸੀ, ਉਹਨੂੰ ਸਿਰਫ ਸ਼ੱਕ ਸੀ। ਦੂਜੇ ਪਾਸੇ ਕਲਾ ਸੀ ਜਿਹੜੀ, ਉਹਨੂੰ ਵੀ ਆਪਣੇ ਪਤੀ ਤੇ ਸ਼ੱਕ ਸੀ ਵੀ ਇਹ ਸਾਊਥ ਅਫਰੀਕਾ ਜਾ ਕੇ ਰਹਿੰਦਾ, ਇਕੱਲਾ ਜਾਂਦਾ ਜਿੱਥੇ ਜਾਂਦਾ, ਵੀ ਇਹਦਾ ਕਿਸੇ ਹੋਰ ਦੇ ਨਾਲ ਅਫੇਅਰ ਹੈ। ਇਸ ਗੱਲ ਨੂੰ ਲੈ ਕੇ ਦੋਨਾਂ ਦੇ ਵਿੱਚ ਅਕਸਰ ਲੜਾਈ ਝਗੜੇ ਰਹਿੰਦੇ ਨੇ। ਲੜਾਈ ਝਗੜੇ ਦੀ ਆਵਾਜ਼ ਜਦੋਂ ਹੁਣ ਬਾਹਰ ਜਾਂਦੀ ਹੈ, ਆਂਢੀਆਂ ਗੁਆਂਢੀਆਂ ਨੂੰ ਪਤਾ ਲੱਗਦਾ, ਪੂਰੇ ਇਲਾਕੇ ਦੇ ਵਿੱਚ ਇਹ ਗੱਲ ਹੋ ਜਾਂਦੀ ਹੈ ਵੀ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਲੜਾਈ ਝਗੜਾ ਚੱਲਦਾ ਤੇ ਲੜਾਈ ਝਗੜੇ ਦਾ ਜਿਹੜਾ ਕਾਰਨ ਹੈ ਉਹ ਇੱਕ ਦੂਜੇ ਦੇ ਉੱਤੇ ਸ਼ੱਕ ਹੈ। ਇਹ ਸਾਰਾ ਕੁਝ ਇਹਨਾਂ ਦਾ ਚੱਲਦਾ ਰਹਿੰਦਾ। ਦੋ ਹਜ਼ਾਰ ਸੱਤ ਦੇ ਵਿੱਚ ਸਾਰਿਆਂ ਦੇ ਵਿਰੋਧ ਦੇ ਬਾਵਜੂਦ ਇਹ ਆਪਸ ਦੇ ਵਿੱਚ ਵਿਆਹ ਕਰਾਉਂਦੇ ਨੇ, ਪਰ ਦੋ ਸਾਲ ਹੁੰਦੇ ਹੁੰਦੇ ਇਹਨਾਂ ਦੀ ਆਪਸੀ ਜਿਹੜੀ ਹੈ ਤਕਰਾਰ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਵੀ ਇੱਕ ਤਰੀਕੇ ਨਾਲ ਇੱਕ ਦੂਜੇ ਨੂੰ ਨਾ ਪਸੰਦ ਕਰਦੇ ਨੇ, ਵੇਖਣਾ ਵੀ ਪਸੰਦ ਨਹੀਂ ਕਰਦੇ। ਪਰ ਪਤੀ ਪਤਨੀ ਸੀ, ਇਕੱਠੇ ਫਿਰ ਵੀ ਰਹਿੰਦੇ ਨੇ। ਜੁਲਾਈ ਦੋ ਹਜ਼ਾਰ ਨੌ ਦੇ ਵਿੱਚ ਜਾ ਕੇ ਬੇਟਾ ਛੋਟਾ ਜਿਹਾ ਹੁੰਦਾ ਤੇ ਕਲਾ ਗਾਇਬ ਹੁੰਦੀ ਹੈ। ਆਂਢੀਆਂ ਗੁਆਂਢੀਆਂ ਨੂੰ ਲੱਗਦਾ ਵੀ ਕਲਾ ਨਜ਼ਰ ਨਹੀਂ ਆਈ। ਜਦੋਂ ਪੁੱਛਿਆ ਜਾਂਦਾ ਅਨਿਲ ਕੁਮਾਰ ਨੂੰ ਤਾਂ ਰੋਂਦਾ ਕੁਰਲਾਉਂਦਾ, ਉਹਦਾ ਕਹਿਣਾ ਸੀ ਵੀ ਉਹਦਾ ਘਰ ਬਰਬਾਦ ਹੋ ਗਿਆ, ਇਹਦੇ ਪਿੱਛੇ ਇਹਨੇ ਇੰਨਾ ਕੁਝ ਕੀਤਾ, ਉਹ ਜਿਹੜੀ ਸੀ ਕਲਾ ਉਹ ਬੇਵਫਾ ਨਿਕਲੀ, ਉਹ ਆਪਣੇ ਕਿਸੇ ਆਸ਼ਿਕ ਦੇ ਨਾਲ ਫਰਾਰ ਹੋ ਗਈ।
ਹੁਣ ਜਦੋਂ ਸਾਰਿਆਂ ਨੂੰ ਇਹ ਪਤਾ ਲੱਗਦਾ ਤਾਂ ਉਹਨਾਂ ਨੂੰ ਅਨਿਲ ਤੇ ਤਰਸ ਵੀ ਆਉਂਦਾ ਤੇ ਕਲਾ ਨੂੰ ਬੁਰਾ ਭਲਾ ਕਿਹਾ ਜਾਂਦਾ। ਦਿਨ ਬਤੀਤ ਹੁੰਦੇ ਨੇ, ਕਲਾ ਦੇ ਮਾਪਿਓ ਨੂੰ ਪਤਾ ਲੱਗਦਾ। ਉਹ ਪਹਿਲਾਂ ਹੀ ਉਹਦੇ ਨਾਲ ਉਹ ਰਿਸ਼ਤਾ ਨਾਤਾ ਤੋੜ ਚੁੱਕੇ ਸਨ। ਫਿਰ ਉਹਨਾਂ ਨੂੰ ਇਹ ਸੀ ਵੀ ਹੁਣ ਪਹਿਲਾਂ ਉਹਨੇ ਵਿਆਹ ਆਪਣੀ ਮਰਜ਼ੀ ਨਾਲ ਕੀਤਾ, ਹੁਣ ਕਿਸੇ ਹੋਰ ਦੇ ਨਾਲ ਚਲੀ ਗਈ। ਉਹਨਾਂ ਨੂੰ ਹੋਰ ਜ਼ਿਆਦਾ ਗੁੱਸਾ ਆਉਂਦਾ ਤੇ ਉਹ ਕਹਿੰਦੇ ਨੇ ਵੀ ਸਾਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਜਿੱਥੇ ਮਰਜ਼ੀ ਜਾਏ। ਹੁਣ ਕੋਈ ਪੁੱਛਣ ਵਾਲਾ ਨਹੀਂ ਸੀ ਵੀ ਕਲਾ ਕਿੱਥੇ ਗਈ, ਕੋਈ ਲੱਭਣ ਵਾਲਾ ਨਹੀਂ ਸੀ। ਕੁਝ ਦਿਨ ਬੀਤਦੇ ਨੇ, ਅਨਿਲ ਕੁਮਾਰ ਫਿਰ ਵਿਆਹ ਕਰਾ ਲੈਂਦਾ। ਉਹਦੀ ਆਪਣੀ ਜ਼ਿੰਦਗੀ ਦੇ ਵਿੱਚ ਬਿਜ਼ੀ ਹੋ ਜਾਂਦਾ, ਜ਼ਿੰਦਗੀ ਅੱਗੇ ਬਤੀਤ ਹੋਣਾ ਸ਼ੁਰੂ ਹੁੰਦੀ ਹੈ ਤੇ ਲੋਕ ਹੌਲੀ-ਹੌਲੀ ਕਲਾ ਦਾ ਚੈਪਟਰ ਭੁੱਲ ਜਾਂਦੇ ਨੇ। ਜ਼ਿੰਦਗੀ ਦੀ ਰਫ਼ਤਾਰ ਜਿਹੜੀ ਹੈ ਉਸੇ ਤਰੀਕੇ ਚੱਲਦੀ ਰਹਿੰਦੀ ਹੈ। ਇਸ ਗੱਲ ਨੂੰ ਪੰਦਰਾਂ ਸਾਲ ਬੀਤ ਜਾਂਦੇ ਨੇ। ਕਲਾ ਕਿੱਥੇ ਗਈ, ਕਿਹਦੇ ਨਾਲ ਗਈ, ਕੌਣ ਲੈ ਗਿਆ, ਉਹਦੇ ਨਾਲ ਕੀ ਹੋਇਆ, ਕਿਸੇ ਨੂੰ ਕੋਈ ਵਾਹ ਵਾਸਤਾ ਨਹੀਂ ਸੀ, ਕੋਈ ਮਤਲਬ ਨਹੀਂ ਸੀ। ਪੰਦਰਾਂ ਸਾਲ ਬਾਅਦ ਅਨਿਲ ਕੁਮਾਰ ਆਪਣੇ ਪਰਿਵਾਰ ਦੇ ਨਾਲ ਫਿਰ ਇਜ਼ਰਾਈਲ ਚਲਾ ਜਾਂਦਾ। ਉਹਦੇ ਇਜ਼ਰਾਈਲ ਜਾਣ ਤੋਂ ਬਾਅਦ ਇੱਕ ਗੁੰਮਨਾਮ ਚਿੱਠੀ ਜਿਹੜੀ ਸੀ ਉਹ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦੀ ਹੈ ਤੇ ਚਿੱਠੀ ਦੇ ਵਿੱਚ ਲਿਖਿਆ ਹੁੰਦਾ ਵੀ ਪੰਦਰਾਂ ਸਾਲ ਪਹਿਲਾਂ ਉਹਨਾਂ ਦੇ ਇਲਾਕੇ ਮਨਾਰ ਦੇ ਵਿੱਚ ਇੱਕ ਕਲਾ ਨਾਮ ਦੀ ਔਰਤ ਦਾ ਕਤਲ ਹੋਇਆ ਸੀ ਤੇ ਕਤਲ ਕਰਨ ਵਾਲੇ ਚਾਰ ਜਣੇ ਸੀ। ਇੱਕ ਉਹਦਾ ਪਤੀ ਸੀ ਅਨਿਲ ਕੁਮਾਰ, ਉਹਦੇ ਨਾਲ ਤਿੰਨ ਜਣੇ ਹੋਰ ਹੁੰਦੇ ਨੇ, ਜੀਨੂ, ਸੋਮਨ ਤੇ ਪ੍ਰਮੋਦ। ਇਹ ਚਾਰ ਜਣਿਆਂ ਨੇ ਮਿਲ ਕੇ ਕਲਾ ਦਾ ਕਤਲ ਕੀਤਾ। ਹੁਣ ਇਹ ਨਹੀਂ ਸੀ ਪਤਾ ਵੀ ਪ੍ਰੋਪਰ ਜਗ੍ਹਾ ਕਿਹੜੀ ਹੈ, ਕਿੱਥੇ ਹੈ। ਆਲੇ ਦੁਆਲੇ ਹੁਣ ਪੁਲਿਸ ਨੂੰ ਜਦੋਂ ਚਿੱਠੀ ਪਹੁੰਚਦੀ ਹੈ ਤਾਂ ਉਹਨਾਂ ਨੂੰ ਲੱਗਦਾ ਵੀ ਇਹਦਾ ਪਤਾ ਕਰਨਾ ਚਾਹੀਦਾ, ਪਰ ਪੰਦਰਾਂ ਸਾਲ ਬੀਤ ਚੁੱਕੇ ਸੀ। ਆਲੇ ਦੁਆਲੇ ਪੁਲਿਸ ਸਟੇਸ਼ਨਾਂ 'ਚ ਪਤਾ ਕੀਤਾ ਜਾਂਦਾ ਵੀ ਕਿਤੇ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਹੋਵੇ ਕਿਸੇ ਔਰਤ ਦੀ ਪੰਦਰਾਂ ਸਾਲ ਪੁਰਾਣੀ। ਬੜੀ ਜੱਦੋਜਹਿਦ ਕੀਤੀ ਜਾਂਦੀ ਹੈ ਵੀ ਕਿਤੇ ਵੀ ਪਤਾ ਨਹੀਂ ਲੱਗਦਾ। ਉਹ ਸੋਚਦੇ ਨੇ ਵੀ ਸ਼ਾਇਦ ਐਵੇਂ ਬੇਵਕੂਫ ਬਣਾਇਆ ਗਿਆ, ਪਰ ਫਿਰ ਵੀ ਕੀ ਕਰਦੇ ਨੇ ਪੁਲਿਸ ਸਟੇਸ਼ਨ ਵਾਲੇ, ਉਹ ਚਿੱਠੀ ਸੀ ਜਿਹੜੀ ਉਹ ਐਸਪੀ ਸਾਹਿਬ ਤੱਕ ਪਹੁੰਚਾ ਜਾਂਦੇ। ਐਸਪੀ ਸਾਹਿਬ ਕੋਲ ਜਦੋਂ ਚਿੱਠੀ ਪਹੁੰਚਦੀ ਹੈ ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਵੀ ਪੰਦਰਾਂ ਸਾਲ ਪਹਿਲਾਂ ਹੋਇਆ ਕਤਲ, ਅੱਜ ਗੁੰਮਨਾਮ ਚਿੱਠੀ ਪਹੁੰਚੀ ਹੈ, ਵੀ ਹੋਵੇ ਨਾ ਹੋਵੇ ਕਿਤੇ ਨਾ ਕਿਤੇ ਹੋ ਸਕਦਾ ਕੁਝ ਜ਼ਰੂਰ ਹੈ। ਤਾਂ ਇੱਕ ਟੀਮ ਬਣਾਉਂਦੇ ਨੇ, ਟੀਮ ਨੂੰ ਜ਼ਿੰਮੇਵਾਰੀ ਸੌਂਪੀ ਜਾਂਦੀ ਹੈ ਕਲਾ ਦਾ ਪਤਾ ਕਰਨ ਬਾਰੇ। ਪੁਲਿਸ ਟੀਮ ਜਗ੍ਹਾ ਜਗ੍ਹਾ ਜਾ ਕੇ ਪਤਾ ਕਰਦੀ ਹੈ, ਪਰ ਕਲਾ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਪਰ ਪੁਲਿਸ ਜਦੋਂ ਫਿਰ ਆਪਣੀ ਜੀ ਜਾਨ ਲਾਉਂਦੀ ਹੈ ਤਾਂ ਪਤਾ ਲੱਗਦਾ ਵੀ ਇੱਕ ਏਰੀਏ ਦੇ ਵਿੱਚ ਕਲਾ ਨਾਮ ਦੀ ਜਿਹੜੀ ਔਰਤ ਹੈ ਉਹਦੇ ਘਰ ਪਹੁੰਚਦੇ ਨੇ ਜਿੱਥੇ ਉਹ ਰਹਿੰਦੀ ਸੀ। ਉਹਨਾਂ ਨੂੰ ਪਤਾ ਲੱਗਦਾ ਵੀ ਇੱਥੇ ਕਲਾ ਸੀ। ਹੁਣ ਆਂਢੀਆਂ ਗੁਆਂਢੀਆਂ ਤੋਂ ਜਦੋਂ ਪੁੱਛਗਿੱਛ ਹੁੰਦੀ ਹੈ ਤੇ ਕਲਾ ਬਾਰੇ ਪੁੱਛਿਆ ਜਾਂਦਾ, ਸਾਰਿਆਂ ਦੀ ਇੱਕੋ ਹੀ ਭਾਸ਼ਾ ਹੁੰਦੀ ਹੈ, ਇੱਕੋ ਹੀ ਗੱਲ ਹੁੰਦੀ ਹੈ। ਸਾਰਿਆਂ ਨੂੰ ਜੋ ਕੁਝ ਪਤਾ ਸੀ ਉਹੀ ਦੱਸਦੇ ਨੇ ਵੀ ਪਤੀ ਪਤਨੀ ਦਾ ਆਪਸ ਦੇ ਵਿੱਚ ਝਗੜਾ ਰਹਿੰਦਾ ਸੀ, ਸ਼ੱਕ ਸੀ ਉਹਨਾਂ ਨੂੰ ਇੱਕ ਦੂਜੇ ਦੇ ਉੱਪਰ, ਤੇ ਆਖਰਕਾਰ ਜਿਹੜੀ ਉਹ ਕਲਾ ਉਹ ਆਪਣੇ ਪ੍ਰੇਮੀ ਦੇ ਨਾਲ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਘਰੋਂ ਚਲੀ ਜਾਂਦੀ ਹੈ ਆਪਣੇ ਛੋਟੇ ਜਿਹੇ ਬੱਚੇ ਨੂੰ ਛੱਡ ਕੇ, ਤੇ ਉਸ ਤੋਂ ਬਾਅਦ ਉਹਦਾ ਕੋਈ ਪਤਾ ਨਹੀਂ। ਉਹ ਪੁੱਛਦੇ ਨੇ ਵੀ ਉਹਦਾ ਕਤਲ ਹੋਇਆ ਹੋਵੇ, ਕਿਸੇ ਨੇ ਕਤਲ ਕੀਤਾ ਹੋਵੇ। ਇਸ ਗੱਲ ਤੋਂ ਸਾਰੇ ਇਨਕਾਰ ਕਰਦੇ ਨੇ ਵੀ ਨਹੀਂ, ਉਹ ਆਪਣੇ ਪ੍ਰੇਮੀ ਦੇ ਨਾਲ ਗਈ ਹੈ, ਨਾ ਉਹਦਾ ਕਤਲ ਕਿਸੇ ਨੇ ਕੀਤਾ, ਨਾ ਕਿਸੇ ਨੇ ਦੇਖਿਆ, ਨਾ ਕਿਸੇ ਨੂੰ ਪਤਾ।
ਪੁਲਿਸ ਵਾਲੇ ਫਿਰ ਵਾਪਸ ਚਲੇ ਜਾਂਦੇ ਨੇ। ਉਹ ਜਾ ਕੇ ਰਿਪੋਰਟ ਦਿੰਦੇ ਨੇ ਐਸਪੀ ਸਾਹਿਬ ਨੂੰ ਵੀ ਨਾ ਤਾਂ ਉਹਦਾ ਕਤਲ ਹੋਇਆ, ਅਸੀਂ ਪੂਰੇ ਇਲਾਕੇ ਦੇ ਵਿੱਚ ਛਾਣਬੀਣ ਕੀਤੀ ਹੈ, ਸਾਰਿਆਂ ਦੇ ਇੱਕੋ ਜਵਾਬ ਹੈ ਵੀ ਉਹ ਆਪਣੇ ਕਿਸੇ ਆਸ਼ਿਕ ਦੇ ਨਾਲ ਗਈ ਹੈ। ਹੁਣ ਐਸਪੀ ਸਾਹਿਬ ਨੂੰ ਹੁੰਦਾ ਹੈ ਵੀ ਇਸ ਗੱਲ ਦੀ ਤਹਿ ਤੱਕ ਜਾਣਾ ਚਾਹੀਦਾ। ਫਿਰ ਉਹਨਾਂ ਨੂੰ ਇਨਵੈਸਟੀਗੇਸ਼ਨ ਤੇ ਲਾਇਆ ਜਾਂਦਾ ਵੀ ਕਲਾ ਦਾ ਪਤਾ ਕਰੋ ਕਿੱਥੇ ਹੈ, ਜੇ ਕਿਸੇ ਨਾਲ ਗਈ ਹੈ ਤਾਂ ਕਿਹਦੇ ਨਾਲ ਗਈ, ਉਹ ਇਸ ਟਾਈਮ ਕਿੱਥੇ ਹੈ। ਪੁਲਿਸ ਦੁਬਾਰਾ ਫਿਰ ਇਨਵੈਸਟੀਗੇਸ਼ਨ ਕਰਦੀ ਹੈ ਤੇ ਮਾਂ-ਬਾਪ ਕੋਲ ਜਦੋਂ ਪਹੁੰਚਦੇ ਨੇ, ਉਸ ਸਮੇਂ ਤੱਕ ਮਾਂ-ਬਾਪ ਦੀ ਮੌਤ ਹੋ ਚੁੱਕੀ ਸੀ। ਇੱਕ ਭਰਾ ਸੀ, ਉਹ ਤੋਂ ਜਦੋਂ ਪੁੱਛਗਿੱਛ ਹੁੰਦੀ ਹੈ ਤਾਂ ਉਹਦਾ ਕਹਿਣਾ ਸੀ ਵੀ ਉਹਨੇ ਪਹਿਲਾਂ ਆਪਣੀ ਬਰਾਦਰੀ ਤੋਂ ਬਾਹਰ ਇੱਕ ਲੜਕੇ ਦੇ ਨਾਲ ਵਿਆਹ ਕਰਾਇਆ, ਉਸ ਸਮੇਂ ਤੋਂ ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਉਸ ਤੋਂ ਬਾਅਦ ਪਤਾ ਲੱਗਿਆ ਵੀ ਉਹ ਕਿਸੇ ਹੋਰ ਲੜਕੇ ਨਾਲ ਚਲੀ ਗਈ ਹੈ ਤੇ ਉਹਦੇ ਨਾਲ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ ਸੀ, ਸਾਡੇ ਰਿਸ਼ਤੇ ਨਾਤੇ ਉਹਦੇ ਨਾਲ ਬਿਲਕੁਲ ਖਤਮ ਸੀ। ਆਲੇ ਦੁਆਲੇ ਸਭ ਟਰਾਈ ਕੀਤਾ ਜਾਂਦਾ, ਪਰ ਕਿਤੇ ਵੀ ਪੁਲਿਸ ਨੂੰ ਐਸੀ ਕੋਈ ਚੀਜ਼ ਦਾ ਪਤਾ ਨਹੀਂ ਲੱਗਦਾ ਵੀ ਉਹਦਾ ਕਿਸੇ ਨੇ ਕਤਲ ਕੀਤਾ। ਹੁਣ ਜਿਹੜਾ ਮੇਨ ਬੰਦਾ ਸੀ ਉਹ ਇਜ਼ਰਾਈਲ ਸੀ, ਉਹਦੇ ਬਾਰੇ ਕਿਤੋਂ ਵੀ ਪਤਾ ਨਹੀਂ ਲੱਗਦਾ ਉਹ ਕਿੱਥੇ ਨੌਕਰੀ ਕਰਦਾ, ਕੀ ਕਰਦਾ, ਕਿੱਥੇ ਰਹਿੰਦਾ, ਉਹਦੇ ਬਾਰੇ ਕੁਝ ਵੀ ਪਤਾ ਨਹੀਂ ਲੱਗਦਾ। ਫਿਰ ਦੁਬਾਰਾ ਐਸਪੀ ਸਾਹਿਬ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਕੁਝ ਜ਼ਰੂਰ ਹੈ, ਵੀ ਹੁਣ ਕਰਨ ਤੇ ਕਰਨ ਕੀ। ਫਿਰ ਜਿਹੜੇ ਤਿੰਨ ਬੰਦੇ ਸੀ ਉਹਨਾਂ ਦਾ ਪਤਾ ਕੀਤਾ ਜਾਂਦਾ, ਉਹਨਾਂ ਨੂੰ ਪੁਲਿਸ ਵੱਲੋਂ ਚੱਕਿਆ ਜਾਂਦਾ, ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ, ਉਹਨਾਂ ਬਾਰੇ ਆਲੇ ਦੁਆਲੇ ਪੁੱਛਗਿੱਛ ਕੀਤੀ ਜਾਂਦੀ ਹੈ, ਉਹਨਾਂ ਦੀਆਂ ਪਤਨੀਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਰ ਉਹਨਾਂ ਦਾ ਕਹਿਣਾ ਸੀ ਵੀ ਅਸੀਂ ਕਤਲ ਕਿਉਂ ਕਰਾਂਗੇ, ਸਾਨੂੰ ਕੀ ਲੋੜ ਹੈ ਕਿਸੇ ਦਾ ਕਤਲ ਕਰਨ ਦੀ। ਜਦੋਂ ਪਤਨੀਆਂ ਤੋਂ ਪੁੱਛਗਿੱਛ ਹੁੰਦੀ ਹੈ ਵੀ ਪਤਨੀਆਂ ਨਾਲ ਵੀ ਆਲੇ ਦੁਆਲੇ ਸਮਾਜ ਦੇ ਵਿੱਚ ਵੀ ਸਾਰਾ ਕੁਝ ਉਹਨਾਂ ਦਾ ਠੀਕ ਸੀ, ਕਿਸੇ ਤਰੀਕੇ ਨਾਲ ਕੋਈ ਸ਼ੱਕ, ਕੋਈ ਉਹਨਾਂ ਦਾ ਲੜਾਈ ਝਗੜੇ ਦੇ ਵਿੱਚ ਨਾਮ ਨਹੀਂ ਹੁੰਦਾ। ਉਹਨਾਂ 'ਚ ਸਿਰਫ ਇੱਕ ਬੰਦੇ ਦਾ ਇੰਨਾ ਨਾਮ ਹੁੰਦਾ ਵੀ ਪਤਨੀ ਨਾਲ ਲੜਾਈ ਹੁੰਦੀ ਹੈ, ਪਤਨੀ ਰੁੱਸ ਕੇ ਪੇਕੇ ਚਲੀ ਜਾਂਦੀ ਹੈ, ਉਸ ਤੋਂ ਬਾਅਦ ਉੱਥੇ ਧਮਕੀ ਦਿੰਦਾ ਵੀ ਮੈਂ ਤੈਨੂੰ ਮਾਰ ਦਾਂਗਾ। ਉਹ ਪੁਲਿਸ ਦੇ ਵਿੱਚ ਰਿਪੋਰਟ ਕਰਦੇ ਨੇ, ਪੁਲਿਸ ਆਉਂਦੀ ਹੈ, ਇਹਨਾਂ ਦਾ ਆਪਸ ਦੇ ਵਿੱਚ ਫਿਰ ਰਾਜ਼ੀਨਾਮਾ ਹੋ ਜਾਂਦਾ ਤੇ ਉਹਦੀ ਪਤਨੀ ਦਾ ਕਹਿਣਾ ਵੀ ਇਸ ਤੋਂ ਪਹਿਲਾਂ ਨਾ ਇਸ ਤੋਂ ਬਾਅਦ ਕਦੇ ਸਾਡਾ ਆਪਸ ਦੇ ਵਿੱਚ ਲੜਾਈ ਝਗੜਾ ਨਹੀਂ ਹੋਇਆ। ਪੁਲਿਸ ਤਿੰਨਾਂ ਨੂੰ ਰਿਹਾ ਕਰ ਦਿੰਦੀ ਹੈ। ਹੁਣ ਇਹ ਸਾਰਾ ਕੁਝ ਜਦੋਂ ਚੱਲਦਾ ਸੀ, ਇਨਵੈਸਟੀਗੇਸ਼ਨ ਚੱਲਦੀ ਸੀ, ਉੱਥੇ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਪੁਲਿਸ ਵਾਲਾ ਹੁੰਦਾ ਜਿਹਨੂੰ ਇਹ ਗੱਲ ਦਾ ਪਤਾ ਲੱਗਦਾ ਤੇ ਇਹ ਜਿਹੜਾ ਲੈਟਰ ਆਇਆ ਉਹਦੇ ਬਾਰੇ ਪਤਾ ਲੱਗਦਾ। ਉਹ ਅਫਸਰਾਂ ਤੋਂ ਡਰਦਾ ਸੀ, ਉਹਨੂੰ ਕੁਝ ਚੀਜ਼ ਦਾ ਪਤਾ ਸੀ, ਪਰ ਉਹਨੂੰ ਇਹ ਸੀ ਵੀ ਅਫਸਰਾਂ ਨਾਲ ਕਿਵੇਂ ਗੱਲਬਾਤ ਕਰੇ। ਫਿਰ ਉਹ ਡਰਦੇ ਡਰਦੇ ਅਫਸਰਾਂ ਦੇ ਨਾਲ ਗੱਲ ਕਰਦਾ, ਕਿਉਂਕਿ ਉਹ ਜਿਹੜਾ ਪੁਲਿਸ ਵਾਲਾ ਸੀ, ਸਿਪਾਹੀ ਸੀ, ਉਹਦੀ ਵੀ ਸ਼ਰਾਬ ਪੀਣ ਦੀ ਆਦਤ ਸੀ। ਉਹਦਾ ਕਹਿਣਾ ਸੀ ਇੱਕ ਜਗ੍ਹਾ ਬੈਠ ਕੇ ਉਹ ਸ਼ਰਾਬ ਪੀਂਦਾ, ਉੱਥੇ ਹੋਰ ਵੀ ਕੁਝ ਲੋਕ ਸ਼ਰਾਬ ਪੀਂਦੇ ਨੇ, ਪਰ ਉਹਨੇ ਉਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਜ਼ਿਆਦਾ ਸ਼ਰਾਬ ਪੀਂਦਾ ਤੇ ਉਹਦੀ ਬੋਲਣ ਦੀ ਆਦਤ ਜ਼ਿਆਦਾ। ਉਹਨੇ ਕਾਫੀ ਸਮੇਂ ਪਹਿਲਾਂ ਉਹਦੇ ਮੂੰਹੋਂ ਇੱਕ ਗੱਲ ਸੁਣੀ ਸੀ, ਪਰ ਨਾ ਤਾਂ ਉਸ ਬੰਦੇ ਦਾ ਉਹਨੂੰ ਪਤਾ ਹੈ, ਨਾ ਹੀ ਉਹਦੀ ਪਹਿਚਾਣ ਹੈ।
ਹੁਣ ਇਸ ਗੱਲ ਦੇ ਜਦੋਂ ਪਤਾ ਲੱਗਦਾ ਅਫਸਰਾਂ ਨੂੰ, ਤਾਂ ਫਿਰ ਦੁਬਾਰਾ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਨੇ, ਪਰ ਇਸ ਵਾਰ ਸਿਵਲ ਡਰੈਸ ਦੇ ਵਿੱਚ ਜਾ ਕੇ ਸ਼ਰਾਬ ਪੀਣੀ, ਉੱਥੇ ਬੈਠਣਾ, ਲੋਕਾਂ ਦੇ ਵਿੱਚ ਗੱਲਬਾਤ ਕਰਨੀ ਸ਼ੁਰੂ ਕਰਦੇ ਨੇ। ਗੱਲਬਾਤ ਕਰਦੇ ਰਹਿੰਦੇ ਨੇ। ਇੱਕ ਦਿਨ ਗੱਲਬਾਤ ਕਰਦਿਆਂ ਕਰਦਿਆਂ ਇੱਕ ਬੰਦਾ ਜ਼ਿਆਦਾ ਸ਼ਰਾਬੀ ਹੁੰਦਾ, ਹਾਂ, ਉਹ ਜਿਹਦੇ ਨਾਲ ਵੀ ਬੈਠ ਕੇ ਸ਼ਰਾਬ ਪੀਂਦੇ ਸੀ ਤੇ ਇਹ ਕਲਾ ਦੇ ਕਤਲ ਬਾਰੇ ਕਿਸੇ ਨਾ ਕਿਸੇ ਤਰੀਕੇ ਗੱਲ ਕਰਦੇ ਸੀ। ਉਹਨਾਂ ਨੂੰ ਕੋਈ ਵੀ ਕਾਮਯਾਬੀ ਨਹੀਂ ਮਿਲਦੀ। ਫਿਰ ਕਾਫੀ ਦਿਨਾਂ ਬਾਅਦ ਇੱਕ ਸ਼ਖਸ ਸ਼ਰਾਬ ਦੇ ਨਸ਼ੇ ਦੇ ਵਿੱਚ ਕਲਾ ਦੇ ਕਤਲ ਦੀ ਗੱਲ ਕਰਦਾ। ਜਿਵੇਂ ਉਹ ਗੱਲ ਕਰਦਾ, ਪੁਲਿਸ ਵਾਲੇ ਫੋਨ ਕਰਦੇ ਨੇ, ਉੱਥੇ ਪੁਲਿਸ ਟੀਮ ਪਹੁੰਚਦੀ ਹੈ, ਉਹ ਬੰਦੇ ਨੂੰ ਚੱਕਿਆ ਜਾਂਦਾ, ਚੱਕ ਕੇ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ। ਉਹਦਾ ਨਾਮ ਹੁੰਦਾ ਸੁਰੇਸ਼ ਕੇਵੀ। ਫਿਰ ਉਹਦੀ ਖਾਤਰਦਾਰੀ ਕੀਤੀ ਜਾਂਦੀ ਹੈ ਤੇ ਉਹ ਤੋਂ ਇਸ ਕੇਸ ਬਾਰੇ ਪੁੱਛਿਆ ਜਾਂਦਾ। ਜੋ ਕੁਝ ਉਹ ਦੱਸਦਾ, ਉਸ ਤੋਂ ਬਾਅਦ ਫਿਰ ਤਿੰਨ ਜਣਿਆਂ ਨੂੰ ਹੋਰ ਗ੍ਰਿਫਤਾਰ ਕੀਤਾ ਜਾਂਦਾ, ਜਿਨ੍ਹਾਂ ਦੇ ਵਿੱਚ ਹੁੰਦਾ ਜੀਨੂ, ਸੋਮਨ ਤੇ ਪ੍ਰਮੋਦ, ਜਿਨ੍ਹਾਂ ਨੂੰ ਪਹਿਲਾਂ ਪੁਲਿਸ ਚੱਕਿਆ ਸੀ ਤੇ ਇਹਨਾਂ ਤੋਂ ਪੁੱਛਗਿੱਛ ਕੀਤੀ ਸੀ। ਹੁਣ ਜਦੋਂ ਇਹਨਾਂ ਤੋਂ ਪੁੱਛਗਿੱਛ ਕਰਦੇ ਨੇ ਆਪਣੇ ਹਿਸਾਬ ਨਾਲ, ਫਿਰ ਜਿਹੜੀ ਕਹਾਣੀ ਨਿਕਲ ਕੇ ਆਉਂਦੀ ਹੈ ਤਾਂ ਇਹਨਾਂ ਦਾ ਕਹਿਣਾ ਸੀ ਵੀ ਇਹਨਾਂ ਨੇ ਅਨਿਲ ਕੁਮਾਰ ਦੇ ਕਹਿਣ ਤੇ ਕਲਾ ਦਾ ਕਤਲ ਕੀਤਾ ਸੀ, ਉਹਦੇ ਹੀ ਛਾਲ ਦੇ ਨਾਲ ਉਹਦਾ ਗਲ ਘੁੱਟ ਕੇ। ਇਹ ਜਦੋਂ ਪੁਲਿਸ ਨੂੰ ਪਤਾ ਲੱਗਦਾ ਤਾਂ ਉਹਨਾਂ ਦਾ ਕਹਿਣਾ ਸੀ ਵੀ ਕਤਲ ਤੁਸੀਂ ਕਿਉਂ ਕੀਤਾ ਤੇ ਕਲਾ ਦਾ ਬਣਿਆ ਕੀ, ਉਹ ਗਈ ਕਿੱਥੇ? ਉਹਨਾਂ ਦਾ ਕਹਿਣਾ ਸੀ ਵੀ ਅਸੀਂ ਅਨਿਲ ਕੁਮਾਰ ਦੇ ਰਿਸ਼ਤੇਦਾਰ ਹਾਂ ਤੇ ਅਨਿਲ ਕੁਮਾਰ ਦੇ ਕਹਿਣ ਤੇ ਕਤਲ ਕੀਤਾ ਕਿਉਂਕਿ ਇਹਦਾ ਕਿਸੇ ਹੋਰ ਦੇ ਨਾਲ ਅਫੇਅਰ ਸੀ, ਅਨਿਲ ਕੁਮਾਰ ਨੂੰ ਇਹ ਤੇ ਸ਼ੱਕ ਸੀ ਤੇ ਲੜਾਈ ਝਗੜੇ ਰਹਿੰਦੇ ਸੀ, ਫਿਰ ਉਹਦੇ ਕਹਿਣ ਤੇ ਅਸੀਂ ਕਤਲ ਕੀਤਾ। ਕਤਲ ਕਰਨ ਤੋਂ ਬਾਅਦ ਲਾਸ਼ ਨੂੰ ਠਿਕਾਣੇ ਲਾਣਾ ਸੀ, ਅਸੀਂ ਗੱਡੀ ਦੇ ਵਿੱਚ ਲਾਸ਼ ਰੱਖ ਕੇ ਲੈ ਕੇ ਗਏ, ਪਰ ਕਿਤੇ ਵੀ ਸਾਨੂੰ ਇਹੋ ਜਿਹੀ ਜਗ੍ਹਾ ਨਹੀਂ ਮਿਲੀ ਵੀ ਲਾਸ਼ ਨੂੰ ਟਿਕਾਣੇ ਲਾਇਆ ਜਾ ਸਕੇ। ਕੁਛ ਅਸੀਂ ਘਬਰਾ ਗਏ, ਫਿਰ ਵਾਪਸ ਲਿਆ ਕੇ ਅਨਿਲ ਕੁਮਾਰ ਦੇ ਘਰ ਦੇ ਵਿੱਚ ਹੀ ਸੈਪਟਿਕ ਟੈਂਕ ਦੇ ਵਿੱਚ ਲਾਸ਼ ਨੂੰ ਸੁੱਟ ਦਿੱਤਾ ਜਾਂਦਾ। ਉਸ ਤੋਂ ਬਾਅਦ ਉਹ ਆਪਣੇ ਆਪਣੇ ਘਰ ਚਲੇ ਜਾਂਦੇ ਨੇ। ਜਿਹੜਾ ਸੁਰੇਸ਼ ਸੀ, ਉਹਦਾ ਕਹਿਣਾ ਸੀ ਵੀ ਲਾਸ਼ ਨੂੰ ਟਿਕਾਣੇ ਲਾਉਣ ਵਾਸਤੇ ਅਨਿਲ ਕੁਮਾਰ ਨੇ ਉਹਨੂੰ ਕਿਹਾ ਸੀ, ਪਰ ਉਹਨੇ ਉਹਦਾ ਪ੍ਰਸਤਾਵ ਨਹੀਂ ਮੰਨਿਆ, ਉਹਨੇ ਉਹਦੀ ਗੱਲ ਨਹੀਂ ਮੰਨੀ। ਤੇ ਇਸ ਗੱਲ ਦਾ ਉਹਨੂੰ ਪਤਾ ਸੀ ਵੀ ਇਹਨਾਂ ਨੇ ਕਤਲ ਕੀਤਾ ਕਲਾ ਦਾ ਤੇ ਮੈਨੂੰ ਧਮਕਾਇਆ ਵੀ ਗਿਆ। ਹੁਣ ਪੁਲਿਸ ਤੋਂ ਪੁੱਛਿਆ ਜਾਂਦਾ ਵੀ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ, ਤੂੰ ਗੁੰਮਨਾਮ ਪੱਤਰ ਹੁਣ ਲਿਖਿਆ, ਪੰਦਰਾਂ ਸਾਲ ਇਸ ਗੱਲ ਦਾ ਇੰਤਜ਼ਾਰ ਕਿਉਂ ਕੀਤਾ? ਉਹਦਾ ਕਹਿਣਾ ਸੀ ਵੀ ਉਹਨੂੰ ਅਨਿਲ ਕੁਮਾਰ ਤੋਂ ਡਰ ਲੱਗਦਾ ਸੀ, ਉਹਨੇ ਧਮਕੀ ਦਿੱਤੀ ਸੀ ਤੇ ਮੇਰੇ ਤੋਂ ਪਾਵਰਫੁਲ ਵੀ ਸੀ। ਜੇ ਬੰਦੇ ਆਪਣੀ ਪਤਨੀ ਦਾ ਕਤਲ ਕਰ ਸਕਦੇ ਨੇ, ਇਹ ਤਿੰਨ ਜਣੇ ਮਿਲ ਕੇ ਉਹਦੀ ਪਤਨੀ ਨੂੰ ਮਾਰ ਸਕਦੇ ਨੇ, ਮੈਨੂੰ ਵੀ ਮਾਰ ਸਕਦੇ ਸੀ। ਫਿਰ ਉਹਨੇ ਇੱਕ ਦਿਨ ਜ਼ਮੀਰ ਜਾਗਦਾ ਤੇ ਇੱਕ ਚਿੱਠੀ ਲਿਖਦਾ। ਉਸ ਤੋਂ ਬਾਅਦ ਪੁਲਿਸ ਉਹਨਾਂ ਤੱਕ ਪਹੁੰਚਦੀ ਹੈ। ਫਿਰ ਫੋਰੈਂਸਿਕ ਟੀਮਾਂ ਪਹੁੰਚਦੀਆਂ ਨੇ ਅਨਿਲ ਕੁਮਾਰ ਦੇ ਘਰ, ਸੇਫਟੀ ਟੈਂਕ ਦੀ ਚੰਗੇ ਤਰੀਕੇ ਦੇ ਨਾਲ ਉੱਥੋਂ ਚੀਜ਼ਾਂ ਇਕੱਠੀਆਂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉੱਥੋਂ ਵਾਲਾਂ ਦੇ ਗੁੱਛੇ ਵੀ ਮਿਲਦੇ ਨੇ, ਉੱਥੋਂ ਮਾਸ ਦੇ ਹੱਡੀਆਂ ਦੇ ਰੂਪ ਦੇ ਵਿੱਚ ਵੀ ਕੁਝ ਟੁਕੜੇ ਮਿਲਦੇ ਨੇ, ਕਾਫੀ ਕੁਝ ਮਿਲਦਾ। ਫੋਰੈਂਸਿਕ ਟੀਮਾਂ ਉਹਨੂੰ ਲੈ ਕੇ ਜਾਂਦੀਆਂ ਨੇ ਤੇ ਉਹਦੀ ਫਿਰ ਡੀਐਨਏ ਕੀਤਾ ਜਾਂਦਾ, ਫੋਰੈਂਸਿਕ ਲੈਬ ਦੇ ਵਿੱਚ ਪਹੁੰਚਦੇ ਨੇ। ਪਰ ਜਿਹੜਾ ਮੇਨ ਅਨਿਲ ਕੁਮਾਰ ਸੀ, ਉਹ ਪੁਲਿਸ ਦੀ ਪਹੁੰਚ ਤੋਂ ਦੂਰ ਸੀ।
ਆ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਕੇਸ ਦਾ ਖੁਲਾਸਾ ਹੁੰਦਾ ਹੈ। ਦੋ ਹਜ਼ਾਰ ਨੌਂ ਦਾ ਇਹ ਮਾਮਲਾ ਸੀ ਜਿਹੜਾ ਕਲਾ ਦਾ ਕਤਲ ਹੋਇਆ ਸੀ। ਲੋਕ ਉਹਦੇ ਬਾਰੇ ਕੀ ਕੀ ਸੋਚਦੇ ਸੀ, ਪਰਿਵਾਰ ਕੀ ਸੋਚਦਾ ਸੀ। ਇੱਕ ਵਿਆਹ ਕਰਾਇਆ, ਉਸ ਤੋਂ ਬਾਅਦ ਉਹ ਕਿਸੇ ਹੋਰ ਨਾਲ ਚਲੀ ਗਈ, ਪਰ ਦਰਅਸਲ ਉਹਦੇ ਹੀ ਪਤੀ ਨੇ, ਜਿਹਦੇ ਨਾਲ ਉਹਨੇ ਵਿਆਹ ਕਰਾਇਆ ਸੀ, ਉਹਦੇ ਕਹਿਣ ਤੇ ਤਿੰਨ ਜਣਿਆਂ ਨੇ ਉਹਨੂੰ ਮਾਰ ਕੇ ਉਹਦੇ ਘਰ ਦੇ ਸੈਪਟਿਕ ਟੈਂਕ ਦੇ ਵਿੱਚ ਸੁੱਟ ਦਿੱਤਾ ਸੀ। ਤਿੰਨ ਮੁਜਰਮ ਪੁਲਿਸ ਦੀ ਕਬਜ਼ੇ ਦੇ ਵਿੱਚ ਸੀ ਤੇ ਜਿਹੜਾ ਮੇਨ ਸੀ ਉਹ ਇਜ਼ਰਾਈਲ ਦੇ ਵਿੱਚ ਬੈਠਾ ਸੀ। ਪੁਲਿਸ ਹੁਣ ਉਹਨੂੰ ਲਿਆਉਣ ਦੀਆਂ ਤਿਆਰੀਆਂ ਕਰਦੀ ਹੈ। ਹੋ ਸਕਦਾ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਫਸੇ ਤੇ ਇਜ਼ਰਾਈਲ ਤੋਂ ਆ ਕੇ ਜੋ ਕੁਝ ਉਹਨੇ ਇੱਥੇ ਕੀਤਾ, ਉਹਦੀ ਬਣਦੀ ਸਜ਼ਾ ਉਹਨੂੰ ਮਿਲੇ। ਪਾਪ ਕਿਸੇ ਵੀ ਤਰੀਕੇ ਕੀਤਾ ਜਾਵੇ, ਕਿੰਨਾ ਲੁਕੋ ਕੇ ਕੀਤਾ ਜਾਏ, ਆਖਰ ਕਿਤੇ ਨਾ ਕਿਤੇ ਆਪਣੇ ਸਬੂਤ ਛੱਡਦਾ। ਕਲਾ ਦਾ ਜਿਹੜਾ ਇਹਨਾਂ ਨੇ ਕਤਲ ਕੀਤਾ ਸੀ, ਉਹ ਪਾਪ ਪੰਦਰਾਂ ਸਾਲ ਬਾਅਦ ਬੋਲਿਆ, ਜਦੋਂ ਕਲਾ ਨੂੰ ਸਾਰੇ ਭੁੱਲ ਚੁੱਕੇ ਸੀ ਤੇ ਅਪਰਾਧੀ ਸਲਾਖਾਂ ਦੇ ਪਿੱਛੇ ਪਹੁੰਚਦੇ ਨੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।